ਹਾਂਜੀ, ਇੱਕ ਆਪਣਾ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਆ ਰਿਹਾ ਜੀ 5, 6, 7 ਅਕਤੂਬਰ। ਮਤਲਬ ਕਿ ਕਹਿ ਲਓ ਕਿ ਅੱਜ ਹੋ ਗਈ ਆ 2 ਅਕਤੂਬਰ। 2 ਅਕਤੂਬਰ ਹੋਈ ਅੱਜ, ਤੇ 2 ਅਕਤੂਬਰ ਤੇ ਹੋਰ ਕਿਹੜੀ ਗੱਲ ਚੇਤੇ ਆ ਗਈ? ਹਾਂ, ਇੱਕ ਤੇ ਹੈਗਾ ਮਹਾਤਮਾ ਗਾਂਧੀ ਦਾ ਜਨਮ ਦਿਨ। ਇਹਦੇ ਨਾਲ ਇੱਕ ਰਲਦੀ ਮਿਲਦੀ ਗੱਲ ਤੁਹਾਨੂੰ ਸੁਣਾਈਏ ਫਿਰ। ਪਹਿਲਾਂ ਮੇਲਾ ਬਾਬਾ ਬੁੱਢੇ ਸਾਹਿਬ ਦਾ, ਉੱਤੇ ਵੀ ਆਪਾਂ ਗੱਲਾਂ ਬਾਤਾਂ ਕਰਦੇ ਆਂ, ਸਾਰਿਆਂ ਨੂੰ ਵਧਾਈਆਂ। ਤੇ ਇਹ ਤੇ ਕੌਣ ਗੱਲ ਸੁਣਾਈਏ ਇੱਕ। ਗੱਲਾਂ ਚੋਂ ਗੱਲ ਤੁਹਾਨੂੰ ਦੱਸਾਂ ਬਣਦੀਆਂ ਆਪਣੀਆਂ। ਇਸ ਦਿਨ ਜਦੋਂ 1971 ਕੇ 65 ਦੇ ਜੰਗ ਦੇ ਵਿੱਚ ਜਦੋਂ ਆਪਣਾ ਦੇਸ਼ਾਂ ਦੀਆਂ ਲੜਾਈਆਂ ਹੋਈਆਂ ਸੀ ਦੋਵਾਂ ਦੀਆਂ, ਪਾਕਿਸਤਾਨ ਤੇ ਆਪਣੀ ਭਾਰਤ ਦੀ, ਫਿਰ ਉਧਰੋਂ ਸਮਾਨ ਜਦੋਂ ਉਹ ਵੱਧ ਜਾਂਦੇ ਤੇ ਆਪਣਾ ਇਧਰੋਂ ਚੁੱਕ ਕੇ ਲੈ ਜਾਂਦੇ ਸੀ ਘਰਾਂ ਚੋਂ, ਤੇ ਜਦੋਂ ਆਪਣੇ ਵੱਧਦੇ ਤੇ ਉਧਰੋਂ ਚੁੱਕ ਕੇ ਲਿਆਉਂਦੇ ਸੀ ਸਮਾਨ। ਇਸ ਤਰ੍ਹਾਂ ਹੀ ਫਿਰ ਜਦੋਂ ਆਪਣੇ ਉਧਰ ਵੱਧ ਗਏ ਤੇ ਆਪਣੇ ਬਾਪੂਆਂ ਨੇ, ਬਜ਼ੁਰਗਾਂ ਨੇ ਉਦੋਂ ਸ਼ਤੀਰੀਆਂ ਸ਼ਤੂਰੀਆਂ ਚੁੱਕ ਕੇ ਲਿਆਏ ਸੀ ਪਾਕਿਸਤਾਨ ਚੋਂ। ਉਦੋਂ ਇਹੋ ਜਿਹੀਆਂ ਚੀਜ਼ਾਂ ਲੱਭਣੀਆਂ ਹੁੰਦੀਆਂ ਸੀ, ਮੱਝ ਮੁੱਝ ਮਿਲ ਗਈ, ਹੋਰ ਕਿਤੇ ਆਪਾਂ ਨੂੰ ਐਲਈਡੀਆਂ ਲੱਭਣੀਆਂ ਸੀ ਜਾਂ ਥਾਰਾਂ ਸ਼ਾਰਾਂ ਲੱਭਣੀਆਂ ਸੀ ਜਾਂ ਫੋਨ ਲੱਭਣੇ ਐਪਲ ਵਾਲੇ। ਇਸ ਤਰ੍ਹਾਂ ਹੀ ਲੱਭਣੀਆਂ ਸੀ ਮੱਝਾਂ, ਗਾਵਾਂ, ਬੱਕਰੀਆਂ, ਸ਼ਤੀਰੀਆਂ ਸ਼ਤੂਰੀਆਂ। ਤੇ ਇਹ ਸਾਰੇ ਗਏ ਪਾਕਿਸਤਾਨ 'ਚ ਸਾਡੇ ਕਲਸੀਆਂ ਵਾਲੇ ਸਾਡੇ। ਉਧਰੋਂ ਜੋ ਫਿਰ ਫੌਜ ਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਕੋਈ ਖੁੱਲ੍ਹੀ ਛੁੱਟੀ ਮਿਲਦੀ ਸੀ ਵੀ ਆਪਾਂ ਇੰਨਾ ਇਲਾਕਾ ਮੱਲ ਲਿਆ, ਇੱਥੇ ਹੁਣ ਤੁਸੀਂ ਕੋਈ ਚੀਜ਼ਾਂ ਖੜ ਸਕਦੇ ਹੋ ਜਾਂ ਲਿਆਉਂਦੇ ਸੀ ਜਾਂ ਪਤਾ ਨਹੀਂ, ਉਹ ਉਹਨਾਂ ਨੂੰ ਪਤਾ ਹੋਵੇ ਸਟੋਰੀ ਦਾ ਕੀ ਆ। ਤੇ ਵਾਪਸੀ ਦੇ ਚੱਕਰ ਦੇ ਵਿੱਚੋਂ ਸਾਡਾ ਇੱਕ ਜਥਾ ਸਾਡੀ ਫੌਜ ਦੇ ਘੇਰੇ 'ਚ ਆ ਗਿਆ, BSF, border security force. ਉਹ ਸਾਡਾ ਇੱਕ ਜਥਾ ਭਾਪੇ ਹੋਣਾਂ ਵਾਲਾ ਉਹਨਾਂ ਦੇ ਕਾਬੂ ਆ ਗਿਆ ਤੇ ਉਹਨਾਂ ਭਾਲੇ। ਇਹਨਾਂ ਦੱਸਿਆ ਵੀ ਅਸੀਂ ਇੱਧਰੋਂ ਆਪਣੇ ਹੀ ਆ, ਭਾਰਤੀ ਆ। ਇਸ ਤਰ੍ਹਾਂ ਦੇ ਫਿਰ ਉਹਨਾਂ ਨੇ ਪੁੱਛਣੇ ਸ਼ੁਰੂ ਕਰਤੇ ਨਾਂ। ਦੱਸ ਓ ਫਲਾਣਿਆ। ਮੈਂ ਕਾਰ ਸਿੰਘ ਜੀ ਕਾਜੀ, ਮੈਂ ਭਾਗ ਸਿੰਘ ਭਾਗਾ, ਜਗਜੀਤ ਸਿੰਘ ਜੱਗਾ, ਸਾਰੇ ਇਸ ਤਰ੍ਹਾਂ ਨਾਂ ਦੱਸੀ ਗਏ। ਤੇ ਜਦੋਂ ਆਈ ਭਾਪੇ ਦੀ ਵਾਰੀ, ਉਹ ਸਿੱਧਾ ਨਾਂ ਵੀ ਦੱਸਦੇ ਤੇ ਪੁੱਠਾ ਵੀ, ਛੋਟਾ ਵੀ ਦੱਸਣਾ ਪੈਂਦਾ ਹੈ, ਸਰਨੇਮ। ਪਾਪਾ ਆਂਹਦਾ ਵੀ ਮੈਂ ਆ ਜੀ ਇੰਦਰਜੀਤ ਸਿੰਘ ਗਾਂਧੀ। ਤੇਰਾ ਨਾਂ ਗਾਂਧੀ ਆ? ਅਫਸਰਾਂ ਦੇ। ਪਾਪਾ ਵੀ ਆਪਣੇ ਵਾਂਗੂ ਛੋਟਾ ਮੁੰਡਾ ਸੀ ਉਦੋਂ। ਤੇ ਫੇਰ ਉਹਨਾਂ ਆਖਿਆ ਵੀ ਉਸ ਤਰ੍ਹਾਂ ਤੇ ਤੁਹਾਨੂੰ ਨਹੀਂ ਜਾਣ ਦੇਣਾ ਸੀ, ਤੁਹਾਨੂੰ ਥੋੜ੍ਹੀ ਬਹੁਤੀ ਸਜ਼ਾ ਲਾਉਣੀ ਸੀ। ਹੁਣ ਅੱਜ 2 ਅਕਤੂਬਰ ਆ ਤੇ ਮਹਾਤਮਾ ਗਾਂਧੀ ਦਾ ਜਨਮ ਦਿਨ ਆ, ਤੇ ਇਸ ਕਰਕੇ ਤੁਹਾਨੂੰ ਰਿਹਾਅ ਕੀਤਾ ਜਾਂਦਾ, ਤੁਹਾਨੂੰ ਛੁੱਟੀ ਦਿੱਤੀ ਜਾਂਦੀ, ਤੁਸੀਂ ਜਾ ਸਕਦੇ ਹੋ। ਇਹ 2 ਅਕਤੂਬਰ ਦੀ ਗੱਲ ਇਹ ਵੀ ਇੱਕ ਹੋਈ ਹੈ ਸਾਡੀ ਅੱਜ ਦੇ ਦਿਨ। ਤੇ ਅੱਜ 2 ਅਕਤੂਬਰ ਮਹਾਤਮਾ ਗਾਂਧੀ ਦਾ ਜਨਮ ਦਿਨ ਜੇ, ਤੇ ਭਾਪਾ ਸਾਡਾ ਵੀ ਇਸੇ ਦਿਨ ਪਾਕਿਸਤਾਨ ਚੋਂ ਛੁੱਟ ਕੇ ਆ ਗਿਆ ਇੱਧਰ, ਨਾਲ ਜਥਾ ਛੁਡਾ ਲਿਆਇਆ ਵੀ ਅਸੀਂ ਇੱਧਰ ਦੇ ਹਾਂ। ਠੀਕ ਹੈ ਜੀ।